ਦਸਵੀਂ ਫੇਲ ਕਹਿ ਕੇ ਉਸ ਦੇ ਪਿਆਰ ਨੂੰ ਠੁਕਰਾ ਦਿੱਤਾ, ਜਿਸ ਲਈ ਉਸਨੇ ਆਪਣਾ ਸਭ ਕੁਝ ਕੁਰਬਾਨ ਕਰ ਦਿੱਤਾ। ਪਰ ਉਸ ਤੋਂ ਬਾਅਦ ਜੋ ਹੋਇਆ, ਕਦੇ-ਕਦੇ ਅਸੀਂ ਜਿਨ੍ਹਾਂ ਲਈ ਆਪਣਾ ਸਭ ਕੁਝ ਕੁਰਬਾਨ ਕਰ ਦਿੰਦੇ ਹਾਂ, ਉਹੀ ਲੋਕ ਸਾਨੂੰ ਇਸ ਤਰ੍ਹਾਂ ਠੁਕਰਾ ਦਿੰਦੇ ਆ ਜਿਵੇਂ ਉਹ ਸਾਨੂੰ ਜਾਣਦੇ ਹੀ ਨਾ ਹੋਣ, ਜਿਵੇਂ ਉਹਨਾਂ ਨਾਲ ਸਾਡਾ ਕੋਈ ਰਿਸ਼ਤਾ ਨਾਤਾ ਹੀ ਨਾ ਹੋਵੇ। ਫਿਰ ਉਸ ਸਮੇਂ ਸਮਝ ਆਉਂਦਾ ਕਿ ਇਨਸਾਨ ਦੀ ਪਹਿਚਾਣ ਉਸ ਦੇ ਦਿਲੋਂ ਨਹੀਂ, ਸਗੋਂ ਉਸ ਦੇ ਸਮੇਂ ਤੋਂ ਹੁੰਦੀ ਆ। ਮਾਨਵ ਮੱਧ ਪ੍ਰਦੇਸ਼ ਦੇ ਇੱਕ ਛੋਟੇ ਜਿਹੇ ਪਿੰਡ ਦਾ ਰਹਿਣ ਵਾਲਾ ਇੱਕ ਸਿੱਧਾ ਸਾਦਾ, ਮਿਹਨਤੀ ਤੇ ਭਾਵੁਕ ਇਨਸਾਨ ਸੀ। ਉਸ ਦੇ ਜੀਵਨ ਵਿੱਚ ਉਸ ਦਾ ਸਿਰਫ ਇੱਕ ਹੀ ਸੁਪਨਾ ਸੀ, ਸੋਨੀਆ। ਉਹੀ ਸੋਨੀਆ ਜੋ ਪਿੰਡ ਦੇ ਸਰਕਾਰੀ ਸਕੂਲ ਵਿੱਚ ਉਸ ਦੇ ਨਾਲ ਪੜ੍ਹਦੀ ਸੀ ਤੇ 10ਵੀਂ ਤੱਕ ਨਾਲ ਪੜ੍ਹੀ। ਮਾਨਵ ਨੇ ਉਸ ਦੇ ਲਈ ਆਪਣੀ ਹਰ ਖੁਆਹਿਸ਼ ਨੂੰ ਛੱਡ ਦਿੱਤਾ, ਜਿਸ ਦਾ ਚਿਹਰਾ ਦੇਖੇ ਬਿਨਾਂ ਉਹ ਇੱਕ ਦਿਨ ਵੀ ਚੈਨ ਦੀ ਨੀਂਦ ਨਹੀਂ ਸੌਂ ਸਕਿਆ ਸੀ ਤੇ ਜਿਸ ਦੇ ਲਈ ਉਹ ਇੱਥੋਂ ਤੱਕ ਵੀ ਸੋਚ ਚੁੱਕਿਆ ਸੀ ਕਿ ਚਾਹੇ ਜੋ ਮਰਜ਼ੀ ਹੋ ਜਾਵੇ, ਉਸ ਦੀ ਜ਼ਿੰਦਗੀ ਵਿੱਚ ਉਸ ਦੀ ਮੰਜ਼ਿਲ ਦਾ ਮੁਕਾਮ ਉਸ ਨੂੰ ਦਵਾ ਕੇ ਹੀ ਰਹਾਂਗਾ। ਪਰ ਕਿਸਮਤ ਨੇ ਕੁਝ ਹੋਰ ਹੀ ਲਿਖਿਆ ਸੀ। ਉਸ ਦੀ 10ਵੀਂ ਦੀ ਪੜ੍ਹਾਈ ਹਜੇ ਪੂਰੀ ਵੀ ਨਹੀਂ ਸੀ ਹੋਈ ਕਿ ਸੋਨੀਆ ਦੇ ਪਿਤਾ ਜੀ ਦੀ ਮੌਤ ਹੋ ਗਈ ਤੇ ਉਹਨਾਂ ਉੱਪਰ ਭਾਰੀ ਕਰਜ਼ੇ ਦਾ ਬੋਝ ਪੈ ਗਿਆ। ਘਰ ਵਿੱਚ ਆਮਦਨੀ ਦਾ ਕੋਈ ਜ਼ਰੀਆ ਨਹੀਂ ਬਚਿਆ ਸੀ। ਮਾਂ ਸੀਮਾ ਦੇਵੀ ਪਿੰਡ ਵਿੱਚ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਲੱਗ ਪਈ ਤਾਂ ਜੋ ਦੋ ਵਕਤ ਦੀ ਰੋਟੀ ਮਿਲ ਸਕੇ। ਸੋਨੀਆ ਨੇ ਰੋਂਦੇ-ਰੋਂਦੇ ਮਾਨਵ ਨੂੰ ਕਿਹਾ, ਹੁਣ ਮੈਂ ਕਦੇ ਸਕੂਲ ਨਹੀਂ ਜਾ ਸਕਦੀ ਕਿਉਂਕਿ ਮੇਰੀ ਮਾਂ ਲੋਕਾਂ ਦੇ ਘਰਾਂ 'ਚ ਭਾਂਡੇ ਮਾਂਜ ਕੇ ਘਰ ਦਾ ਖਰਚਾ ਚਲਾ ਰਹੀ ਹੈ। ਸਾਡੀ ਹਾਲਤ ਬਹੁਤ ਖਰਾਬ ਹੈ, ਇਸ ਲਈ ਮੈਂ ਪੜ੍ਹਾਈ ਨਹੀਂ ਕਰ ਸਕਦੀ। ਇਹ ਸੁਣ ਕੇ ਮਾਨਵ ਦਾ ਦਿਲ ਬਹੁਤ ਦੁਖੀ ਹੋਇਆ ਸੀ, ਪਰ ਫਿਰ ਵੀ ਉਸਨੇ ਚੁੱਪਚਾਪ ਆਪਣਾ ਸਕੂਲ ਬੈਗ ਚੁੱਕਿਆ ਤੇ ਸੋਨੀਆ ਨੂੰ ਕਿਹਾ ਕਿ ਸੋਨੀਆ, ਇੱਕ ਗੱਲ ਯਾਦ ਰੱਖੀਂ, ਜਦ ਤੱਕ ਮੈਂ ਜਿਉਂਦਾ ਤੇਰੀ ਪੜ੍ਹਾਈ ਕਦੇ ਨਹੀਂ ਰੁਕੇਗੀ, ਚਾਹੇ ਮੈਨੂੰ ਆਪਣੀ ਪੜ੍ਹਾਈ ਹੀ ਕਿਉਂ ਨਾ ਛੱਡਣੀ ਪਵੇ। ਇਸੇ ਤਰ੍ਹਾਂ ਹੀ ਹੋਇਆ। ਉਸਨੇ ਸੱਚੀ ਆਪਣੀ ਪੜ੍ਹਾਈ ਵਿੱਚੇ ਹੀ ਛੱਡ ਦਿੱਤੀ। ਸਵੇਰ ਦੇ ਟਾਈਮ ਉਹ ਇੱਟਾਂ ਚੁੱਕਣ ਦਾ ਕੰਮ ਕਰਦਾ, ਦੁਪਹਿਰ ਨੂੰ ਖੇਤਾਂ ਵਿੱਚ ਕੰਮ ਕਰਦਾ ਤੇ ਰਾਤ ਨੂੰ ਢਾਬੇ ਦੇ ਵਿੱਚ ਭਾਂਡੇ ਮਾਂਜਦਾ। ਪਰ ਹਰ ਮਹੀਨੇ ਦੀ ਪਹਿਲੀ ਤਨਖਾਹ ਨੂੰ ਸੋਨੀਆ ਦੀ ਫੀਸ ਮਾਨਵ ਹੀ ਦਿੰਦਾ ਸੀ। ਸੋਨੀਆ ਦੀ ਮਾਂ ਨੇ ਮਾਨਵ ਨੂੰ ਇਹ ਗੱਲ ਕਹੀ ਕਿ ਪੁੱਤ, ਤੂੰ ਸਾਡੇ ਲਈ ਇੰਨਾ ਕੁਝ ਕਿਉਂ ਕਰ ਰਿਹਾ? ਪਰ ਇਹ ਗੱਲ ਸੁਣ ਕੇ ਉਹ ਹਮੇਸ਼ਾ ਹੀ ਮੁਸਕਰਾਉਂਦਾ ਤੇ ਇਹ ਕਹਿ ਕੇ ਚਲਾ ਜਾਂਦਾ ਕਿ ਆਂਟੀ, ਬਸ ਇੰਨਾ ਹੀ ਸਮਝੋ ਕਿ ਮੈਂ ਤੁਹਾਡਾ ਆਪਣਾ ਹੀ ਹਾਂ ਤੇ ਆਪਣੇ ਕਦੇ ਵੀ ਆਪਣਿਆਂ ਨੂੰ ਦੁਖੀ ਨਹੀਂ ਦੇਖ ਸਕਦੇ। ਸਮਾਂ ਇਸ ਤਰ੍ਹਾਂ ਹੀ ਬੀਤਦਾ ਗਿਆ। ਸੋਨੀਆ ਨੇ 12ਵੀਂ ਕਲਾਸ ਵਿੱਚ ਬਹੁਤ ਵਧੀਆ ਨੰਬਰ ਲਏ, ਫਿਰ ਗ੍ਰੈਜੂਏਸ਼ਨ ਕਰ ਲਈ ਤੇ ਫਿਰ ਉਹ ਇੰਦੌਰ ਚਲੀ ਗਈ। ਮਾਨਵ ਹਜੇ ਵੀ ਪਿੰਡ ਵਿੱਚ ਰਹਿ ਕੇ ਮਜ਼ਦੂਰੀ ਕਰਦਾ ਸੀ। ਉਹ ਸੋਨੀਆ ਦੀ ਪੜ੍ਹਾਈ ਦਾ ਸਾਰਾ ਖਰਚਾ ਆਪ ਚੁੱਕ ਰਿਹਾ ਸੀ, ਪਰ ਹੌਲੀ-ਹੌਲੀ ਪਿੰਡ ਦੇ ਲੋਕਾਂ ਨੂੰ ਸ਼ੱਕ ਹੋਣ ਲੱਗ ਗਿਆ ਕਿ ਮਾਨਵ ਸੋਨੀਆ ਦੇ ਲਈ ਇਹ ਸਭ ਕੁਝ ਕਿਉਂ ਕਰ ਰਿਹਾ।
ਪਰ ਉਹ ਸਿਰਫ ਇੱਕ ਹੀ ਗੱਲ ਕਹਿੰਦਾ ਕਿ ਮੈਂ ਉਸ ਨਾਲ ਵਾਅਦਾ ਕੀਤਾ ਸੀ ਕਿ ਮੈਂ ਉਸ ਨੂੰ ਉਸ ਦੀ ਮੰਜ਼ਿਲ ਤੱਕ ਪਹੁੰਚਾ ਕੇ ਹੀ ਰਹਾਂਗਾ। ਬਸ ਮੈਂ ਇਸ ਵਾਅਦੇ ਨੂੰ ਨਿਭਾ ਰਿਹਾ ਹਾਂ। ਪਰ ਕੀ ਸੱਚੀ ਵਾਅਦੇ ਨਿਭਾਉਣ ਤੇ ਰਿਸ਼ਤੇ ਬਚ ਜਾਂਦੇ ਆ, ਜਾਂ ਫਿਰ ਸਮੇਂ ਦੀ ਰਫ਼ਤਾਰ ਨਾਲ ਪਿੱਛੇ ਰਹਿ ਜਾਣ ਵਾਲਾ ਇਨਸਾਨ ਸਿਰਫ ਇੱਕ ਮਜ਼ਾਕ ਬਣ ਕੇ ਰਹਿ ਜਾਂਦਾ? ਜਦ ਉਸਨੇ ਦੇਖਿਆ ਕਿ ਸੋਨੀਆ ਦੀ ਪੜ੍ਹਾਈ ਵਿੱਚ ਹੁਣ ਇਸ ਤੋਂ ਵੀ ਜ਼ਿਆਦਾ ਖਰਚਾ ਆਉਣ ਵਾਲਾ ਹੈ, ਜਿਵੇਂ ਕਿ ਹੋਸਟਲ, ਕੋਚਿੰਗ, ਕਿਤਾਬਾਂ, ਫਾਰਮਸ, ਇਹ ਸਭ ਬਾਰੇ ਸੋਚ ਕੇ ਉਸਨੇ ਇੱਕ ਵੱਡਾ ਫੈਸਲਾ ਲਿਆ। ਉਹ ਆਪਣਾ ਪਿੰਡ ਛੱਡ ਕੇ ਦਿੱਲੀ ਚਲਾ ਗਿਆ। ਉਸ ਜਗ੍ਹਾ ਜਾ ਕੇ ਉਸਨੇ ਟਰੈਵਲ ਏਜੰਸੀ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਦਿਨ ਰਾਤ ਟੈਕਸੀ ਚਲਾਉਂਦਾ, ਚਾਹ ਪਾਣੀ ਵੀ ਖੁਦ ਹੀ ਬਣਾ ਕੇ ਆਫਿਸ ਵਾਲਿਆਂ ਨੂੰ ਦਿੰਦਾ। ਉਸ ਦਾ ਬਸ ਇੱਕ ਹੀ ਸੁਪਨਾ ਸੀ ਕਿ ਸੋਨੀਆ ਦੀ ਪੜ੍ਹਾਈ ਵਿੱਚ ਕੋਈ ਰੁਕਾਵਟ ਨਹੀਂ ਆਉਣੀ ਚਾਹੀਦੀ। ਕਦੇ-ਕਦੇ ਉਹ ਉਸ ਦੇ ਨਾਲ ਫੋਨ ਤੇ ਗੱਲ ਵੀ ਕਰਦਾ। ਉਸ ਨੂੰ ਹਮੇਸ਼ਾ ਇਹੀ ਕਹਿੰਦਾ ਹੁੰਦਾ ਸੀ ਕਿ ਸੋਨੀਆ, ਤੂੰ ਬਸ ਦਿਲ ਲਾ ਕੇ ਪੜ੍ਹੀਂ, ਬਾਕੀ ਸਭ ਕੁਝ ਮੈਂ ਆਪੇ ਹੀ ਸੰਭਾਲ ਲਵਾਂਗਾ। ਸੋਨੀਆ ਹੁਣ ਇੰਦੌਰ ਵਿੱਚ ਰਹਿ ਕੇ ਮਾਸਟਰਸ ਕਰਨ ਲੱਗ ਪਈ ਸੀ। ਉਸ ਦੇ ਸੁਪਨੇ ਹੁਣ ਉੱਚੀਆਂ ਉਡਾਨਾਂ ਭਰਨ ਲੱਗ ਪਏ ਸੀ। ਮਲਟੀਨੈਸ਼ਨਲ ਕੰਪਨੀ, ਵੱਡੀ ਨੌਕਰੀ ਤੇ ਸ਼ਾਨਦਾਰ ਜ਼ਿੰਦਗੀ। ਇੱਕ ਦਿਨ ਸੋਨੀਆ ਨੇ ਮਾਨਵ ਨੂੰ ਕਿਹਾ ਕਿ ਜੇ ਮੇਰੀ ਕਿਸੇ ਵੱਡੀ ਕੰਪਨੀ ਵਿੱਚ ਨੌਕਰੀ ਲੱਗ ਜਾਵੇ ਤਾਂ ਸਭ ਤੋਂ ਪਹਿਲਾਂ ਮੈਂ ਤੇਰੇ ਨਾਲ ਵਿਆਹ ਕਰਵਾਵਾਂਗੀ, ਕਿਉਂਕਿ ਮੈਨੂੰ ਮੰਜ਼ਿਲ ਤੱਕ ਪਹੁੰਚਾਉਣ ਵਾਲਾ ਤੂੰ ਹੀ ਆ। ਮੈਂ ਅੱਜ ਜੋ ਕੁਝ ਵੀ ਆ, ਬਸ ਤੇਰੇ ਕਰਕੇ ਆ। ਇਹ ਗੱਲ ਸੱਚ ਸੀ। ਮਾਨਵ ਦੇ ਲਈ ਉਹੀ ਇੱਕ ਜ਼ਿੰਦਗੀ ਭਰ ਦੀ ਕਮਾਈ ਸੀ। ਉਸਨੇ ਉਸੇ ਦਿਨ ਹੀ ਵੀਜ਼ਾ ਬਣਵਾਉਣ ਦੀ ਅਰਜ਼ੀ ਦੇ ਦਿੱਤੀ ਸੀ ਤੇ ਕੁਝ ਹੀ ਮਹੀਨਿਆਂ ਵਿੱਚ ਉਹ ਦੁਬਈ ਪਹੁੰਚ ਗਿਆ। ਉਸ ਜਗ੍ਹਾ ਜਾ ਕੇ 14-14 ਘੰਟਿਆਂ ਤੱਕ ਆਪਣਾ ਪਸੀਨਾ ਵਹਾਉਂਦਾ, ਟੈਕਸੀ ਚਲਾਉਂਦਾ, ਇਵੈਂਟਸ ਤੇ ਵੇਟਰ ਬਣਦਾ, ਪਰ ਹਰ ਮਹੀਨੇ ਸੋਨੀਆ ਤੇ ਉਸ ਦੀ ਮਾਂ ਦੇ ਖਾਤੇ ਵਿੱਚ ਪੈਸੇ ਭੇਜਦਾ। ਉਸਨੇ ਉਹਨਾਂ ਨੂੰ ਕਦੇ ਅਹਿਸਾਸ ਤੱਕ ਨਹੀਂ ਹੋਣ ਦਿੱਤਾ ਸੀ ਕਿ ਉਹ ਦੁਬਈ ਵਿੱਚ ਰਹਿ ਕੇ ਕਿੰਨੀ ਜ਼ਿਆਦਾ ਮਿਹਨਤ ਕਰ ਰਿਹਾ। ਸੋਨੀਆ ਵੀ ਹੁਣ ਇੱਕ ਵੱਡੀ ਕੰਪਨੀ 'ਚ ਇੰਟਰਵਿਊ ਦੇਣ ਦੀ ਤਿਆਰੀ ਕਰ ਰਹੀ ਸੀ, SK enterprises, ਜੋ ਇੰਦੌਰ ਵਿੱਚ ਸਭ ਤੋਂ ਵੱਡੀ ਕੰਪਨੀ, ਜਿਸ ਵਿੱਚ ਨੌਕਰੀ ਮਿਲਣਾ ਮਤਲਬ ਸਿੱਧਾ 15-20 ਲੱਖ ਦਾ ਸਾਲਾਨਾ ਪੈਕੇਜ। ਮਾਨਵ ਨੇ ਉਸ ਨੂੰ ਪੁੱਛਿਆ ਕਿ ਸੋਨੀਆ, ਤੂੰ ਦੱਸ ਤਾਂ ਸਹੀ ਕਿਹੜੀ ਕੰਪਨੀ ਵਿੱਚ ਜਾਣਾ ਚਾਹੁੰਦੀ ਆ? ਇਸ ਗੱਲ ਤੇ ਉਸਨੇ ਹੱਸਦੇ ਹੋਏ ਇਹੀ ਕਿਹਾ ਸੀ ਕਿ ਛੱਡ ਯਾਰ, ਇੰਨੀ ਵੱਡੀ ਕੰਪਨੀ ਵਿੱਚ ਮੇਰੀ ਨੌਕਰੀ ਕਿੱਥੇ ਲੱਗ ਸਕਦੀ ਆ? ਲੱਗਦਾ ਮੇਰਾ ਇਹ ਸੁਪਨਾ ਸੁਪਨਾ ਹੀ ਰਹਿ ਜਾਵੇਗਾ। ਵੈਸੇ ਮੇਰੇ ਮਨ ਵਿੱਚ ਇਹ ਇੱਛਾ ਜ਼ਰੂਰ ਆ ਕਿ ਮੈਂ ਉਸ ਕੰਪਨੀ ਵਿੱਚ ਕੰਮ ਕਰਾਂ, ਪਰ ਸ਼ਾਇਦ ਕੁਝ ਨਹੀਂ ਹੋ ਸਕਦਾ। ਮਾਨਵ ਨੇ ਕਿਹਾ ਕਿ ਤੂੰ ਫਿਕਰ ਨਾ ਕਰ, ਇਸ ਬਾਰੇ ਮੈਂ ਆਪਣੇ ਰੱਬ ਕੋਲ ਅਰਦਾਸ ਜ਼ਰੂਰ ਕਰਾਂਗਾ। ਫਿਰ ਕੁਝ ਕੁ ਦਿਨਾਂ ਬਾਅਦ ਅਚਾਨਕ ਇੱਕ ਚਮਤਕਾਰ ਹੋਇਆ। ਉਸ ਨੂੰ SK enterprises 'ਚ ਇੰਟਰਵਿਊ ਲਈ ਬੁਲਾਇਆ ਗਿਆ। ਉਸ ਦੀ ਮਾਂ ਤਾਂ ਖੁਸ਼ੀ ਨਾਲ ਪਾਗਲ ਹੋ ਰਹੀ ਸੀ। ਸੋਨੀਆ ਨੇ ਮਾਨਵ ਨੂੰ ਫੋਨ ਕੀਤਾ ਤੇ ਕਿਹਾ, ਮਾਨਵ, ਲੱਗਦਾ ਰੱਬ ਨੇ ਸਾਡੀ ਸੁਣ ਲਈ। ਬਸ ਹੁਣ ਇੱਕ ਵਾਰ ਨੌਕਰੀ ਲੱਗ ਜਾਵੇ, ਫਿਰ ਆਪਣਾ ਵਿਆਹ ਪੱਕਾ।
ਮਾਨਵ ਨੇ ਇਸ ਵਾਰ ਵੀ ਉਹੀ ਸਭ ਕੀਤਾ ਜੋ ਸ਼ੁਰੂ ਤੋਂ ਕਰਦਾ ਆ ਰਿਹਾ ਸੀ। ਉਹ ਹੱਸਦੇ ਹੋਏ ਉਸ ਨੂੰ ਕਹਿਣ ਲੱਗਾ, ਤੂੰ ਹੁਣ ਮੇਰਾ ਫਿਕਰ ਨਾ ਕਰ, ਹੁਣ ਤੂੰ ਆਪਣੀ ਮੰਜ਼ਿਲ ਦੇ ਬੇਹੱਦ ਕਰੀਬ ਆ। ਉਸਨੇ ਇੰਟਰਵਿਊ ਦਿੱਤੀ। ਇੱਕ ਹਫ਼ਤੇ ਬਾਅਦ ਉਸ ਨੂੰ ਜੁਆਇਨਿੰਗ ਲੈਟਰ ਵੀ ਮਿਲ ਗਿਆ। 80,000 ਦੀ ਉਸ ਦੀ ਮਹੀਨੇ ਦੀ ਸੈਲਰੀ ਸੀ। ਇਹਦੇ ਨਾਲ ਨਾਲ ਇੱਕ ਵਿਸ਼ੇਸ਼ welcome party ਵੀ ਸੀ। ਉਹ ਹੁਣ ਪੂਰੀ ਤਰ੍ਹਾਂ ਬਦਲ ਚੁੱਕੀ ਸੀ, ਨਾ ਸਿਰਫ ਬਾਹਰੋਂ ਸਗੋਂ ਅੰਦਰੋਂ ਵੀ। ਆਪਣੇ ਸੰਘਰਸ਼ਾਂ ਨੂੰ ਉਹ ਆਪਣੀ ਮਿਹਨਤ ਦਾ ਨਤੀਜਾ ਮੰਨਣ ਲੱਗ ਪਈ ਸੀ। ਮਾਨਵ ਦਾ ਨਾਮ ਤਾਂ ਜਿਵੇਂ ਉਸ ਦੀ ਜ਼ੁਬਾਨ ਤੋਂ ਗਾਇਬ ਹੀ ਹੋ ਗਿਆ ਹੋਵੇ, ਜਿਵੇਂ ਉਸ ਨੂੰ ਇਸ ਗੱਲ ਦਾ ਚੇਤਾ ਹੀ ਭੁੱਲ ਗਿਆ ਹੋਵੇ ਕਿ ਮਾਨਵ ਨੇ ਮੇਰੇ ਲਈ ਕੀ ਕੀਤਾ ਤੇ ਕੀ ਨਹੀਂ। ਇਹ ਸਭ ਤਾਂ ਬਸ ਉਸ ਦਾ ਰੱਬ ਹੀ ਜਾਣਦਾ ਸੀ ਕਿ ਉਸ ਨੇ ਸੋਨੀਆ ਦੇ ਲਈ ਕਿੰਨੀਆਂ ਕੁਰਬਾਨੀਆਂ ਦਿੱਤੀਆਂ। ਪਰ ਸੋਨੀਆ ਨੂੰ ਹੁਣ ਉਸ ਦੀ ਕੋਈ ਪਰਵਾਹ ਨਹੀਂ ਸੀ। ਉਹ ਬਸ ਆਪਣੀ ਹੀ ਮਸਤੀ ਵਿੱਚ ਬਿਜ਼ੀ ਰਹਿੰਦੀ ਸੀ। ਉਹ ਪਾਰਟੀ, ਉਹ ਸ਼ਾਮ, ਉਹ ਸਟੇਜ, ਉਹ ਪਲ ਜਿਸ ਨੇ ਮਾਨਵ ਦੀ ਜ਼ਿੰਦਗੀ ਨੂੰ ਹਮੇਸ਼ਾ ਲਈ ਬਦਲ ਦਿੱਤਾ। ਪਾਰਟੀ ਦੀ ਸ਼ਾਮ ਉਸਨੇ ਬਲੈਕ ਕਲਰ ਦਾ ਬਹੁਤ ਸੋਹਣਾ ਗਾਊਨ ਪਾਇਆ ਹੋਇਆ ਸੀ। ਉਸਦੀ ਮਾਂ ਨੇ ਵੀ ਬਹੁਤ ਸੋਹਣੀ ਸਾੜੀ ਪਾਈ ਹੋਈ ਸੀ। ਉਹਨਾਂ ਦੋਨਾਂ ਦੀਆਂ ਅੱਖਾਂ ਵਿੱਚ ਬਸ ਇੱਕ ਹੀ ਚਮਕ ਸੀ, ਮਾਣ ਵਾਲੀ ਚਮਕ। ਉਸ ਨੂੰ ਸਟੇਜ ਤੇ ਬੁਲਾਇਆ ਗਿਆ। ਕੰਪਨੀ ਦੇ ਪੋਸਟਰ, ਉਸ ਦੀਆਂ ਫੋਟੋਆਂ ਤੇ ਚਾਰੇ ਪਾਸੇ ਇੱਕ ਹੀ ਨਾਮ ਗੂੰਜ ਰਿਹਾ ਸੀ, ਸੋਨੀਆ ਕੁਮਾਰੀ, ਨਵੀਂ ਸਟਾਰ EMPLOYEE। ਸਾਰਿਆਂ ਵੱਲ ਬਹੁਤ ਖੁਸ਼ ਹੋ ਕੇ ਦੇਖ ਰਹੀ ਸੀ। ਉਸ ਦੇ ਚਿਹਰੇ ਤੇ ਇੱਕ ਆਤਮ ਵਿਸ਼ਵਾਸ ਨਹੀਂ, ਸਗੋਂ ਇੱਕ ਘੁਮੰਡ ਦਾ ਪਰਛਾਵਾਂ ਸੀ। ਉਸੇ ਸਮੇਂ ਇੱਕ ਸਧਾਰਨ ਜਿਹੇ ਕੱਪੜਿਆਂ ਵਿੱਚ ਇੱਕ ਇਨਸਾਨ ਅੰਦਰ ਆਇਆ। ਉਸ ਦੀਆਂ ਅੱਖਾਂ ਸੋਨੀਆ ਨੂੰ ਲੱਭ ਰਹੀਆਂ ਸੀ ਤੇ ਜਦ ਉਸ ਦੀ ਨਜ਼ਰ ਉਸ ਤੇ ਪਈ ਤਾਂ ਉਹ ਦੇਖ ਕੇ ਬਹੁਤ ਖੁਸ਼ ਹੋਇਆ, ਜਿਵੇਂ ਉਸ ਦਾ ਹਰ ਦੁੱਖ ਖਤਮ ਹੋ ਗਿਆ ਹੋਵੇ। ਉਹ ਇਨਸਾਨ ਮਾਨਵ ਸੀ, ਜਿਸ ਨੇ ਆਪਣੇ ਪਿਆਰ ਨੂੰ ਉਸ ਦੀ ਮੰਜ਼ਿਲ ਤੱਕ ਪਹੁੰਚਾਉਣ ਲਈ ਕੋਈ ਕਸਰ ਨਹੀਂ ਸੀ ਛੱਡੀ। ਸੋਨੀਆ ਦੀ ਮਾਂ ਨੇ ਸਭ ਤੋਂ ਪਹਿਲਾਂ ਮਾਨਵ ਨੂੰ ਦੇਖਿਆ। ਉਹਨਾਂ ਦੋਨਾਂ ਦਾ ਚਿਹਰਾ ਇੱਕਦਮ ਸਖਤ ਹੋ ਗਿਆ ਸੀ। ਉਸ ਦੀ ਮਾਂ ਨੇ ਉਸ ਦੇ ਕੰਨ ਵਿੱਚ ਹੌਲੀ ਜਿਹੀ ਕਿਹਾ, ਇਹ ਉਹੀ ਆ ਪਿੰਡ ਵਾਲਾ, ਸਾਰਿਆਂ ਸਾਹਮਣੇ ਤਮਾਸ਼ਾ ਨਾ ਹੋ ਜਾਵੇ। ਉਹ ਹੌਲੀ-ਹੌਲੀ ਸੋਨੀਆ ਦੇ ਕੋਲ ਗਿਆ ਤੇ ਬਹੁਤ ਸਾਦਗੀ ਨਾਲ ਉਸਨੇ ਸੋਨੀਆ ਨੂੰ ਪੁੱਛਿਆ, ਕੀ ਤੈਨੂੰ ਯਾਦ ਹੈ ਕਿ ਤੂੰ ਇਹ ਗੱਲ ਕਹੀ ਸੀ ਕਿ ਜਦ ਮੈਨੂੰ ਨੌਕਰੀ ਮਿਲ ਗਈ ਤਾਂ ਆਪਾਂ ਵਿਆਹ ਕਰਵਾ ਲਵਾਂਗੇ? ਅੱਜ ਮੈਂ ਆਇਆ ਹਾਂ ਤੇਰੇ ਵਾਅਦੇ ਨੂੰ ਪੂਰਾ ਕਰਨ। ਪਰ ਸੋਨੀਆ ਦੇ ਚਿਹਰੇ ਦੀ ਤਾਂ ਜਿਵੇਂ ਖੁਸ਼ੀ ਹੀ ਗਾਇਬ ਹੋ ਗਈ ਹੋਵੇ। ਉਹ ਗੁੱਸੇ ਨਾਲ ਮਾਨਵ ਨੂੰ ਕਹਿਣ ਲੱਗੀ ਕਿ ਮਾਨਵ, ਤੇਰਾ ਦਿਮਾਗ ਖਰਾਬ ਹੈ? ਤੂੰ ਹਜੇ ਵੀ ਇਹ ਗੱਲ ਸੋਚ ਰਿਹਾ ਕਿ ਮੈਂ ਅੱਜ ਵੀ ਉਹੀ ਪੁਰਾਣੀ ਸੋਨੀਆ ਜੋ ਕਦੇ ਪਿੰਡ ਵਿੱਚ ਰਹਿ ਕੇ ਸੁਪਨੇ ਦੇਖਦੀ ਹੁੰਦੀ ਸੀ? ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾਉਣਾ, ਤੇ ਇਹ ਗੱਲ ਤੂੰ ਸੋਚ ਵੀ ਕਿਵੇਂ ਲਈ? ਮਾਨਵ ਦੇ ਤਾਂ ਪੈਰਾਂ ਥੱਲਿਓਂ ਜ਼ਮੀਨ ਹੀ ਨਿਕਲ ਗਈ। ਉਸਨੇ ਕਿਹਾ, ਸੋਨੀਆ, ਇਹ ਸਭ ਤੂੰ ਕਹਿ ਰਹੀ ਹੈ? ਇੰਨੇ ਨੂੰ ਸੋਨੀਆ ਦੀ ਮਾਂ ਵੀ ਅੱਗੇ ਆ ਗਈ ਤੇ ਮਾਨਵ ਨੂੰ ਕਹਿਣ ਲੱਗੀ ਕਿ ਤੇਰੀ ਔਕਾਤ ਹੀ ਕੀ ਆ ਜੋ ਮੇਰੀ ਪੜ੍ਹੀ ਲਿਖੀ ਤੇ ਨੌਕਰੀ ਪੇਸ਼ਾ ਬੇਟੀ ਤੇਰੇ ਨਾਲ ਵਿਆਹ ਕਰਵਾਵੇ? ਤੂੰ ਤਾਂ 10ਵੀਂ ਵੀ ਪਾਸ ਨਹੀਂ ਕੀਤੀ ਤੇ ਮੇਰੀ ਬੇਟੀ ਇੱਕ ਵੱਡੀ ਕੰਪਨੀ ਵਿੱਚ ਆ।
ਮਾਨਵ ਦਾ ਤਾਂ ਦਿਮਾਗ ਹੀ ਸੁੰਨ ਹੋ ਗਿਆ। ਉਸ ਦੀਆਂ ਅੱਖਾਂ ਵਿੱਚ ਨਮੀ ਸੀ, ਪਰ ਉਹ ਹੱਸ ਰਿਹਾ ਸੀ, ਇੱਕ ਦਰਦ ਭਰਿਆ ਹਾਸਾ। ਉਸਨੇ ਕਿਹਾ, ਸੋਨੀਆ, ਇਹ ਗੱਲ ਤੂੰ ਕਹਿ ਰਹੀ ਹੈ, ਜਿਸ ਨੂੰ ਉਸ ਦੀਆਂ ਕਿਤਾਬਾਂ ਦੇ ਖਰਚੇ ਵੀ ਮੈਂ ਦਿੱਤੇ ਤੇ ਅੱਜ ਉਹਨਾਂ ਨੂੰ ਪੜ੍ਹ ਕੇ ਤੂੰ ਮੈਨੂੰ ਹੀ ਪਿੱਛੇ ਸੁੱਟ ਦਿੱਤਾ। ਸੋਨੀਆ ਤਾਂ ਆਪਣੇ ਆਪ ਤੋਂ ਬਾਹਰ ਹੋ ਚੁੱਕੀ ਸੀ। ਉਸਨੇ ਕਿਹਾ, ਮਾਨਵ, ਜੇ ਤੈਨੂੰ ਪੈਸੇ ਚਾਹੀਦੇ ਆ ਤਾਂ ਮੈਂ ਤੈਨੂੰ ਲੱਖ ਨਹੀਂ ਸਗੋਂ 2 ਲੱਖ ਦੇਵਾਂਗੀ, ਪਰ ਮੇਰੇ ਤੋਂ ਇਹ ਉਮੀਦ ਨਾ ਰੱਖ ਕਿਉਂਕਿ ਤੂੰ ਮੇਰੇ ਲੈਵਲ ਦਾ ਨਹੀਂ। ਸਾਰਿਆਂ ਦੀਆਂ ਨਜ਼ਰਾਂ ਸਿਰਫ ਮਾਨਵ ਤੇ ਟਿਕੀਆਂ ਹੋਈਆਂ ਸੀ। ਮਾਨਵ ਨੇ ਇਹ ਗੱਲ ਬਹੁਤ ਦੁਖੀ ਮਨ ਨਾਲ ਕਹੀ ਕਿ ਸੋਨੀਆ, ਤੂੰ ਪੈਸਿਆਂ ਦੇ ਨਾਲ-ਨਾਲ ਮੇਰੇ ਕੱਪੜੇ, ਕਿਤਾਬਾਂ ਵਾਪਸ ਕਰ ਸਕਦੀ ਆਂ, ਪਰ ਕੀ ਤੂੰ ਉਹ ਸਮਾਂ ਮੈਨੂੰ ਵਾਪਸ ਕਰ ਸਕਦੀ ਆਂ ਜਿਸ ਵਿੱਚ ਮੈਂ ਆਪਣੇ ਮਾਂ-ਪਿਓ ਨੂੰ ਵੀ ਛੱਡ ਦਿੱਤਾ ਸਿਰਫ ਇੱਕ ਤੇਰੇ ਕਰਕੇ? ਤੂੰ ਉਹ ਸਮਾਂ ਵਾਪਸ ਲਿਆ ਸਕਦੀ ਆਂ ਜਦ ਤੂੰ ਸਕੂਲ ਜਾਂਦੀ ਸੀ ਤੇ ਮੈਂ ਇੱਟਾਂ ਚੁੱਕਦਾ ਹੁੰਦਾ ਸੀ? ਦੱਸ, ਇਸ ਗੱਲ ਦਾ ਜਵਾਬ ਦੇ। ਮੈਨੂੰ ਪਤਾ ਕਿ ਤੂੰ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਕਰ ਸਕਦੀ, ਕਿਉਂਕਿ ਰਿਸ਼ਤੇ ਖਰੀਦੇ ਨਹੀਂ, ਨਿਭਾਏ ਜਾਂਦੇ ਆ। ਸੋਨੀਆ ਨੇ ਸਿਕਿਉਰਿਟੀ ਗਾਰਡ ਨੂੰ ਬੁਲਾ ਲਿਆ ਤੇ ਕਿਹਾ, ਇਸ ਨੂੰ ਬਾਹਰ ਕੱਢ ਦਿਓ। ਪਰ ਉਸੇ ਵੇਲੇ ਪਿੱਛੋਂ ਕਿਸੇ ਦੀ ਆਵਾਜ਼ ਆਈ। ਸਾਰਿਆਂ ਦੀਆਂ ਨਜ਼ਰਾਂ ਹੁਣ ਉਸ ਆਵਾਜ਼ ਵੱਲ ਨੂੰ ਗਈਆਂ। ਉਹ ਕੰਪਨੀ ਦੇ ਮਾਲਕ ਦੀ ਆਵਾਜ਼ ਸੀ। ਮਾਲਕ ਵੀ ਥੱਲੇ ਆ ਚੁੱਕਿਆ ਸੀ ਤੇ ਉਹ ਸਿੱਧਾ ਮਾਨਵ ਦੇ ਸਾਹਮਣੇ ਖੜਾ ਸੀ ਤੇ ਆ ਕੇ ਮਾਨਵ ਨੂੰ ਕਹਿਣ ਲੱਗਾ, ਸਰ, ਜੇ ਤੁਹਾਨੂੰ ਕੋਈ ਪਰੇਸ਼ਾਨੀ ਨਾ ਹੋਵੇ ਤਾਂ ਤੁਸੀਂ ਮੇਰੀ ਬੇਟੀ ਨਾਲ ਵਿਆਹ ਕਰਵਾ ਸਕਦੇ ਹੋ। ਮੈਂ ਆਪਣੇ ਆਪ ਨੂੰ ਬਹੁਤ ਚੰਗੀ ਕਿਸਮਤ ਵਾਲਾ ਸਮਝਾਂਗਾ। ਪੂਰੇ ਹਾਲ ਵਿੱਚ ਸੰਨਾਟਾ ਛਾ ਗਿਆ ਸੀ। ਇਹ ਗੱਲ ਸੁਣਦਿਆਂ ਸੋਨੀਆ ਦੀਆਂ ਅੱਖਾਂ ਖੁੱਲ੍ਹੀਆਂ ਹੀ ਰਹਿ ਗਈਆਂ। ਉਸ ਜਗ੍ਹਾ ਤੇ ਜਿੰਨੇ ਵੀ ਲੋਕ ਖੜ੍ਹੇ ਸੀ, ਸਾਰੇ ਇੱਕ ਦੂਜੇ ਵੱਲ ਵੇਖਣ ਲੱਗੇ ਤੇ ਮਾਨਵ ਚੁੱਪਚਾਪ ਖੜ੍ਹਾ ਸੀ, ਜਿਵੇਂ ਸਮਾਂ ਖੁਦ ਉਸ ਤੋਂ ਮਾਫੀ ਮੰਗ ਰਿਹਾ ਹੋਵੇ। ਸੋਨੀਆ ਹੈਰਾਨ ਸੀ, ਕਿਉਂਕਿ ਜਿਸ ਇਨਸਾਨ ਨੂੰ ਉਹ 10ਵੀਂ ਫੇਲ ਕਹਿ ਕੇ ਨੀਵਾਂ ਦਿਖਾ ਰਹੀ ਸੀ, ਉਹ ਇਨਸਾਨ ਬਹੁਤ ਵੱਡੀ ਕੰਪਨੀ ਦਾ ਮਾਲਕ ਸੀ। ਸਾਰੇ ਆਪਸ ਵਿੱਚ ਇੱਕ ਦੂਜੇ ਨਾਲ ਗੱਲਾਂ ਕਰਨ ਲੱਗ ਪਏ ਕਿ ਆਖਰ ਇਹ ਮਾਨਵ ਹੈ ਕੌਣ? ਇਸ ਤੋਂ ਪਹਿਲਾਂ ਕਿ ਉਹ ਕੁਝ ਕਹਿੰਦਾ, ਕੰਪਨੀ ਦਾ ਮਾਲਕ ਸਟੇਜ ਤੇ ਚੜ੍ਹ ਗਿਆ ਤੇ ਉਸਨੇ ਮਾਈਕ ਸੰਭਾਲਿਆ। ਉਸਨੇ ਕਿਹਾ ਕਿ ਤੁਸੀਂ ਸਾਰੇ ਇਹੀ ਸੋਚਦੇ ਹੋਵੋਗੇ ਕਿ ਮੈਂ ਕਿਉਂ ਇੱਕ ਮਜ਼ਦੂਰ ਦਿਖਣ ਵਾਲੇ ਇਨਸਾਨ ਨਾਲ ਆਪਣੀ ਬੇਟੀ ਦਾ ਵਿਆਹ ਕਰਾਉਣ ਨੂੰ ਕਿਹਾ। ਸੱਚ ਤਾਂ ਇਹ ਆ ਕਿ ਇਹ ਕੋਈ ਮਾਮੂਲੀ ਇਨਸਾਨ ਨਹੀਂ, ਸਗੋਂ ਵਿਦੇਸ਼ ਦੀ ਇੰਟਰਨੈਸ਼ਨਲ ਕੰਪਨੀ ਦੇ ਫਾਊਂਡਰ ਤੇ CEO, ਉਹੀ ਕੰਪਨੀ ਜਿਸ ਨੇ ਸਾਡੀ ਕੰਪਨੀ ਨੂੰ 1 ਕਰੋੜ ਦਾ ਆਰਡਰ ਦਿੱਤਾ ਸੀ। ਇਸ ਆਰਡਰ ਦੀ ਵਜ੍ਹਾ ਕਰਕੇ ਹੀ ਸਾਡੀ ਕੰਪਨੀ ਇਸ ਸਾਲ ਜ਼ਿਆਦਾ ਗਰੋਥ ਕਰਨ ਵਾਲੀ ਕੰਪਨੀ ਬਣੀ ਆ। ਸਾਰੇ ਇਸ ਤਰ੍ਹਾਂ ਦੇਖ ਰਹੇ ਸੀ ਜਿਵੇਂ ਕੋਈ ਸੁਪਨਾ ਦੇਖਦੇ ਹੋਣ। ਮਾਲਕ ਨੇ ਇਹ ਵੀ ਗੱਲ ਕਹੀ ਕਿ ਤੁਹਾਨੂੰ ਇਹ ਵੀ ਜਾਣ ਕੇ ਬਹੁਤ ਹੈਰਾਨੀ ਹੋਵੇਗੀ, ਕਿਉਂਕਿ ਇਸ ਸ਼ਖਸ ਦੇ ਇੱਕ ਫੋਨ ਕਾਲ ਤੇ ਹੀ ਅਸੀਂ ਸੋਨੀਆ ਨੂੰ ਇਸ ਕੰਪਨੀ ਵਿੱਚ ਰੱਖਿਆ ਸੀ, ਨਹੀਂ ਤਾਂ ਉਸ ਦਾ ਰਿਜ਼ਿਊਮ ਵੀ ਇੰਟਰਵਿਊ ਦੇ ਲਾਇਕ ਨਹੀਂ ਸੀ। ਜੇ ਸਰ ਦੀ ਸਿਫਾਰਿਸ਼ ਨਾ ਹੁੰਦੀ ਤਾਂ ਇਹ ਸੋਨੀਆ ਜੋ ਤੁਹਾਨੂੰ ਇਸ ਜਗ੍ਹਾ ਤੇ ਦਿਖਾਈ ਦੇ ਰਹੀ ਆ, ਉਸ ਨੂੰ ਤਾਂ ਸ਼ਾਇਦ ਅਸੀਂ ਰਿਸੈਪਸ਼ਨ ਕਾਊਂਟਰ ਤੇ ਵੀ ਨਾ ਰੱਖਦੇ।
ਸੋਨੀਆ ਦੇ ਚਿਹਰੇ ਦਾ ਰੰਗ ਉੱਡ ਗਿਆ। ਉਸ ਦੀ ਮਾਂ ਵੀ ਡੂੰਘੀ ਸ਼ਰਮਿੰਦਗੀ ਵਿੱਚ ਸਿਰ ਝੁਕਾ ਕੇ ਬੈਠੀ ਸੀ। ਉਸੇ ਸਮੇਂ ਮਾਨਵ ਸਟੇਜ ਤੇ ਆਇਆ ਤੇ ਉਸਨੇ ਇੱਕ ਇਸ ਤਰ੍ਹਾਂ ਦੀ ਗੱਲ ਕਹੀ ਜੋ ਸਿਰਫ ਇੱਕ ਪੜ੍ਹਿਆ ਲਿਖਿਆ ਚੰਗਾ ਇਨਸਾਨ ਹੀ ਕਹਿ ਸਕਦਾ। ਉਸਨੇ ਕਿਹਾ, ਮੈਂ ਕਦੇ ਵੀ ਸੋਨੀਆ ਨੂੰ ਨੀਵਾਂ ਦਿਖਾਉਣ ਲਈ ਕੁਝ ਨਹੀਂ ਕਿਹਾ ਸੀ। ਮੈਂ ਜੋ ਕੁਝ ਵੀ ਕੀਤਾ ਪਿਆਰ ਲਈ ਕੀਤਾ, ਭਰੋਸੇ ਵਿੱਚ ਕੀਤਾ, ਪਰ ਅੱਜ ਇਹ ਭਰੋਸਾ ਟੁੱਟ ਗਿਆ। ਮੈਂ ਸੋਚਦਾ ਸੀ ਕਿ ਜਦ ਸੋਨੀਆ ਆਪਣੇ ਪੈਰਾਂ ਤੇ ਖੜ੍ਹੀ ਹੋਵੇਗੀ, ਮੈਂ ਉਸ ਦੇ ਨਾਲ ਜ਼ਿੰਦਗੀ ਬਿਤਾਵਾਂਗਾ, ਪਰ ਉਸ ਨੂੰ ਆਪਣੀ ਮੰਜ਼ਿਲ ਤਾਂ ਮਿਲ ਚੁੱਕੀ ਸੀ, ਪਰ ਮੇਰਾ ਸਾਥ ਬੋਝ ਲੱਗਣ ਲੱਗ ਪਿਆ। ਅੱਜ ਮੈਂ ਆਪਣੇ ਪੂਰੇ ਮਨੋਂ ਇਹ ਘੋਸ਼ਣਾ ਕਰਦਾ ਕਿ ਹੁਣ ਉਸ ਨੂੰ ਮੇਰੀ ਕੋਈ ਜ਼ਰੂਰਤ ਨਹੀਂ ਤੇ ਇਸ ਕੰਪਨੀ ਨੂੰ ਵੀ ਮੇਰੀ ਸਿਫਾਰਿਸ਼ ਦੀ ਕੋਈ ਲੋੜ ਨਹੀਂ। ਪੂਰੇ ਹਾਲ ਵਿੱਚ ਤਾੜੀਆਂ ਦੀਆਂ ਆਵਾਜ਼ਾਂ ਆ ਰਹੀਆਂ ਸੀ। ਉਸ ਕੰਪਨੀ ਦੇ ਮਾਲਕ ਮਾਨਵ ਕੋਲ ਆਏ ਤੇ ਕਹਿਣ ਲੱਗੇ, ਸਰ, ਮੇਰੀ ਬੇਟੀ ਹਜੇ ਵੀ ਇਸ ਪਾਰਟੀ 'ਚ ਹੈ। ਜੇ ਤੁਸੀਂ ਚਾਹੋ ਤਾਂ ਤੁਹਾਨੂੰ ਦੋਨਾਂ ਨੂੰ ਮਿਲਾ ਕੇ ਇੱਕ ਨਵੇਂ ਰਿਸ਼ਤੇ ਦੀ ਸ਼ੁਰੂਆਤ ਕਰ ਸਕਦੇ ਹਾਂ। ਮਾਨਵ ਨੇ ਹੌਲੀ ਜਿਹੀ ਗਰਦਨ ਨੂੰ ਥੱਲੇ ਨੂੰ ਝੁਕਾਇਆ ਤੇ ਪੁੱਛਿਆ ਕਿ ਕਿੱਥੇ ਹੈ ਤੁਹਾਡੀ ਬੇਟੀ? ਉਸੇ ਸਮੇਂ ਮਾਲਕ ਦੀ ਬੇਟੀ ਸਾਹਮਣੇ ਆਈ। ਉਸ ਦਾ ਚਿਹਰਾ ਸਾਦਗੀ ਨਾਲ ਭਰਿਆ ਤੇ ਬੁੱਲ੍ਹਾਂ ਤੇ ਮੁਸਕਰਾਹਟ ਫੈਲੀ ਹੋਈ ਸੀ। ਉਸ ਦੀਆਂ ਅੱਖਾਂ ਵਿੱਚ ਆਪਣਾਪਨ ਭਰਿਆ ਹੋਇਆ ਸੀ। ਮਾਨਵ ਨੇ ਉਸ ਵੱਲ ਵੇਖਿਆ ਤੇ ਫਿਰ ਦਿਲੋਂ ਕਿਹਾ, ਮੈਂ ਤਿਆਰ ਹਾਂ। ਸੋਨੀਆ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸੀ। ਸ਼ਾਇਦ ਉਸ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ ਕਿ ਉਹ ਕਿਸ ਨੂੰ ਦੋਸ਼ ਦੇਵੇ, ਖੁਦ ਨੂੰ ਜਾਂ ਫਿਰ ਉਸ ਮਾਨਵ ਨੂੰ ਜਿਸ ਨੂੰ ਉਹ ਕਦੇ ਜਾਣਦੀ ਸੀ, ਪਰ ਅੱਜ ਉਸ ਨੂੰ ਉਹ ਗੁਆ ਚੁੱਕੀ ਸੀ। ਸਮਾਂ ਇਸ ਤਰ੍ਹਾਂ ਬੀਤਦਾ ਗਿਆ। ਮਾਨਵ ਤੇ ਮਾਲਕ ਦੀ ਬੇਟੀ ਦਾ ਵਿਆਹ ਹੋ ਗਿਆ। ਉਸਨੇ ਕਦੇ ਵੀ ਆਪਣੇ ਪਤੀ ਮਾਨਵ ਨੂੰ ਉਸ ਦੇ ਅਤੀਤ ਬਾਰੇ ਨਹੀਂ ਪੁੱਛਿਆ। ਉਸਨੇ ਸਿਰਫ ਉਸ ਦਾ ਸੰਘਰਸ਼ ਤੇ ਉਸ ਦੀ ਸੱਚਾਈ ਨੂੰ ਮਹਿਸੂਸ ਕੀਤਾ। ਮਾਨਵ ਆਪਣੇ ਬਿਜ਼ਨਸ ਨੂੰ ਭਾਰਤ ਵਿੱਚ ਫੈਲਾਉਣ ਲੱਗਾ ਹੋਇਆ ਸੀ। ਉਸ ਦੀ ਪਤਨੀ ਉਸ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੀ ਹੁੰਦੀ। ਦੋਨੋਂ ਇੱਕ ਦੂਜੇ ਦੇ ਪੂਰਕ ਬਣ ਗਏ ਸੀ। ਫਿਰ ਇੱਕ ਦਿਨ ਉਹ ਦੋਨੋਂ ਪਤੀ ਪਤਨੀ ਹਿਲ ਸਟੇਸ਼ਨ ਤੇ ਛੁੱਟੀਆਂ ਮਨਾਉਣ ਗਏ। ਉਸ ਜਗ੍ਹਾ ਇੱਕ ਛੋਟਾ ਜਿਹਾ ਕੈਫੇ ਸੀ, ਜਿਸ ਜਗ੍ਹਾ ਵਿਦੇਸ਼ੀ ਪਾਰਟਨਰ ਕਾਫੀ ਆਉਂਦੇ ਜਾਂਦੇ ਸੀ। ਉਸ ਦੀ ਪਤਨੀ ਪਾਣੀ ਲੈਣ ਚਲੀ ਗਈ ਤੇ ਮਾਨਵ ਉੱਥੇ ਹੀ ਬੈਠਾ ਰਿਹਾ। ਉਸ ਸਮੇਂ ਉਸ ਦੀ ਨਜ਼ਰ ਸੋਨੀਆ ਤੇ ਪਈ। ਉਸਨੇ ਇੱਕ ਛੋਟੀ ਜਿਹੀ ਚਾਹ ਦੀ ਦੁਕਾਨ ਪਾਈ ਹੋਈ ਸੀ। ਉਸ ਦੀਆਂ ਅੱਖਾਂ ਵਿੱਚ ਪਛਤਾਵਾ ਸੀ ਤੇ ਉਸ ਦੇ ਕੋਲ ਹੀ ਉਸ ਦੀ ਮਾਂ ਬੈਠੀ ਹੋਈ ਸੀ, ਜੋ ਕਾਫੀ ਬਜ਼ੁਰਗ ਹੋ ਚੁੱਕੀ ਸੀ। ਉਸਨੇ ਜਿਵੇਂ ਹੀ ਮਾਨਵ ਨੂੰ ਦੇਖਿਆ, ਉਸ ਦੀਆਂ ਅੱਖਾਂ ਭਰ ਆਈਆਂ, ਪਰ ਕੁਝ ਕਹਿ ਨਾ ਸਕੀ। ਜਦ ਮਾਨਵ ਨੇ ਉਸ ਨੂੰ ਦੇਖਿਆ ਤਾਂ ਇੱਕ ਪਲ ਲਈ ਉਹ ਵੀ ਠਹਿਰ ਗਿਆ ਤੇ ਫਿਰ ਹਲਕੀ ਜਿਹੀ ਮੁਸਕਾਨ ਦੇ ਨਾਲ ਉਸ ਕੋਲ ਗਿਆ ਤੇ ਉਸ ਨੂੰ ਆਪਣਾ ਕਾਰਡ ਦਿੰਦੇ ਹੋਏ ਕਿਹਾ ਕਿ ਉਸ ਦਿਨ ਜੋ ਹੋਇਆ ਮੈਂ ਉਹ ਕਦੇ ਵੀ ਨਹੀਂ ਸੀ ਚਾਹੁੰਦਾ, ਪਰ ਤੇਰੇ ਕੀਤੇ ਕਰਮਾਂ ਦੀ ਸਜ਼ਾ ਤੈਨੂੰ ਮਿਲੀ ਤੇ ਕਰਮਚਾਰੀਆਂ ਨੇ ਤੇਰਾ ਸੱਚ ਸੁਣ ਕੇ ਤੈਨੂੰ ਸਜ਼ਾ ਦਿੱਤੀ ਹੈ। ਪਰ ਮੈਂ ਤੇਰਾ ਬੁਰਾ ਕਦੇ ਨਹੀਂ ਸੀ ਚਾਹਿਆ, ਕਿਉਂਕਿ ਜਿਸ ਇਨਸਾਨ ਨੂੰ ਕਦੇ ਇੰਨੀ ਸ਼ਿੱਦਤ ਨਾਲ ਚਾਹਿਆ ਹੋਵੇ ਕਿ ਉਸ ਲਈ ਹਰ ਉਹ ਕੰਮ ਕੀਤਾ ਜਿਸ ਨਾਲ ਉਸ ਨੂੰ ਖੁਸ਼ੀ ਮਿਲੇ, ਤਰੱਕੀ ਮਿਲੇ, ਸਮਾਜ ਵਿੱਚ ਇੱਜ਼ਤ ਮਿਲੇ, ਪਰ ਸ਼ਾਇਦ ਤੇਰੀ ਬਦਲੀ ਨੀਅਤ ਦੇ ਕਾਰਨ ਤੂੰ ਉਹ ਸਭ ਕੁਝ ਗਵਾ ਲਿਆ। ਮੈਂ ਵੀ ਵਕਤੀ ਗੁੱਸੇ ਦਾ ਸ਼ਿਕਾਰ ਹੋ ਗਿਆ ਸੀ, ਨਹੀਂ ਤਾਂ ਇੰਨਾ ਬੁਰਾ ਤਾਂ ਮੈਂ ਤੇਰੇ ਨਾਲ ਕਦੇ ਵੀ ਨਹੀਂ ਸੀ ਹੋਣ ਦੇਣਾ।
ਉਹ ਹੈਰਾਨੀ ਨਾਲ ਮਾਨਵ ਵੱਲ ਦੇਖ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਹਜੇ ਵੀ ਕੁਝ ਸਵਾਲ ਸੀ, ਪਰ ਪੁੱਛਣ ਦੀ ਉਹ ਹਿੰਮਤ ਨਾ ਕਰ ਸਕੀ। ਪਰ ਮਾਨਵ ਨੇ ਉਹ ਸਭ ਕੁਝ ਪੜ੍ਹ ਲਿਆ ਸੀ। ਉਸਨੇ ਕਿਹਾ ਕਿ ਤੇਰੇ ਮਨ ਵਿੱਚ ਜੋ ਸਵਾਲ ਉੱਠ ਰਿਹਾ ਕਿ ਮੈਂ ਇੱਥੇ ਤੱਕ ਪਹੁੰਚਿਆ ਕਿਵੇਂ, ਤਾਂ ਤੇਰੀ ਜਾਣਕਾਰੀ ਤੇ ਤੇਰੀ ਤਸੱਲੀ ਲਈ ਦੱਸ ਦੇਵਾਂ ਕਿ ਮੈਂ ਜਿਸ ਕੰਪਨੀ ਵਿੱਚ ਕੰਮ ਕਰਦਾ ਸੀ, ਉਹਨਾਂ ਨੂੰ ਮੇਰੇ ਬਾਰੇ ਸਭ ਕੁਝ ਪਤਾ ਸੀ। ਮੈਂ ਆਪਣੀ ਉਹ ਕਮਾਈ ਕਿਸੇ ਦੇ ਖਾਤੇ ਵਿੱਚ ਤੇ ਕਿਉਂ ਪਾ ਰਿਹਾ। ਉਹਨਾਂ ਨੇ ਮੇਰੀ ਉਸ ਸ਼ਿੱਦਤ ਭਰੀ ਮੁਹੱਬਤ ਨੂੰ ਮਹਿਸੂਸ ਕੀਤਾ ਸੀ ਤੇ ਕਿਹਾ ਵੀ ਸੀ ਕਿ ਇਸ ਤਰ੍ਹਾਂ ਦੀ ਕੁਰਬਾਨੀ ਕੋਈ ਆਮ ਇਨਸਾਨ ਨਹੀਂ ਦੇ ਸਕਦਾ। ਉਸ ਕੰਪਨੀ ਦੇ ਮਾਲਕ ਦੇ ਆਪਣੀ ਕੋਈ ਔਲਾਦ ਨਹੀਂ ਸੀ। ਮੇਰੇ ਅਜਿਹੇ ਸੁਭਾਅ, ਇਮਾਨਦਾਰੀ ਤੇ ਮਿਹਨਤ ਦਾ ਹੀ ਨਤੀਜਾ ਸੀ ਕਿ ਉਹਨਾਂ ਨੇ ਮੈਨੂੰ ਆਪਣੀ ਕੰਪਨੀ ਦਾ ਮਾਲਕ ਬਣਾਉਣ ਦੇ ਨਾਲ-ਨਾਲ ਆਪਣੀ ਔਲਾਦ ਦੇ ਰੂਪ ਵਿੱਚ ਵੀ ਮੈਨੂੰ ਅਪਣਾ ਲਿਆ ਸੀ। ਤੇ ਇਸ ਤਰ੍ਹਾਂ ਮੈਂ ਕਿਸੇ ਹੋਰ ਲਈ ਕੁਰਬਾਨੀਆਂ ਦਿੰਦਾ ਦਿੰਦਾ ਇੱਕ ਅਜਿਹੇ ਅਹੁਦੇ ਤੇ ਪਹੁੰਚ ਗਿਆ ਜਿੱਥੇ ਤੱਕ ਜਾਣ ਦਾ ਤਾਂ ਮੈਂ ਕਦੇ ਸੁਪਨਾ ਵਿੱਚ ਵੀ ਨਹੀਂ ਸੀ ਸੋਚਿਆ। ਮੈਨੂੰ ਉਸ ਦਿਨ ਬਹੁਤ ਹੈਰਾਨੀ ਹੋਈ ਸੀ ਕਿ ਮੈਂ ਜਿਸ ਇਨਸਾਨ ਲਈ ਆਪਣੀ ਸਾਰੀ ਜਵਾਨੀ ਦਾਅ ਤੇ ਲਾ ਦਿੱਤੀ, ਆਪਣਾ ਘਰ-ਬਾਰ ਛੱਡ ਦਿੱਤਾ, ਘਰਦਿਆਂ ਦੀ ਵੀ ਪਰਵਾਹ ਨਹੀਂ ਕੀਤੀ, ਸਿਰਫ ਇਸ ਲਈ ਕਿ ਉਸ ਨੂੰ ਉਸ ਦੀ ਮੰਜ਼ਿਲ ਮਿਲ ਸਕੇ। ਮੈਂ ਚਾਹੁੰਦਾ ਤਾਂ ਮੈਂ ਉਹ ਸਾਰਾ ਸਮਾਂ ਆਪਣੇ ਆਪ ਨੂੰ ਦੇ ਕੇ ਖੁਦ ਵੀ ਕੋਈ ਵਧੀਆ ਡਿਗਰੀ ਹਾਸਲ ਕਰ ਸਕਦਾ ਸੀ, ਪਰ ਮੈਂ ਸੋਚਿਆ ਕਿ ਤੇਰੇ ਸੁਪਨਿਆਂ ਨੂੰ ਉਡਾਨ ਮਿਲੇ, ਤੂੰ ਆਪਣੀ ਸੋਚੀ ਹੋਈ ਮੰਜ਼ਿਲ ਤੱਕ ਹਰ ਹਾਲਤ ਵਿੱਚ ਪਹੁੰਚ ਸਕੇ। ਮੈਂ ਇਹ ਵੀ ਮਹਿਸੂਸ ਕੀਤਾ ਸੀ ਕਿ ਜਦ ਤੇਰੇ ਪਾਪਾ ਚਲੇ ਗਏ ਸੀ ਤਾਂ ਤੁਹਾਡੇ ਘਰ ਦੀ ਹਾਲਤ ਬਿਲਕੁਲ ਡਾਵਾਂਡੋਲ ਹੋ ਗਈ ਸੀ ਤੇ ਜਿਸ ਘਰ ਵਿੱਚੋਂ ਇੱਕ ਕਮਾਉਣ ਵਾਲਾ ਮਰਦ ਚਲਾ ਜਾਂਦਾ, ਉਸ ਦਾ ਘਰ ਚੱਲਣਾ ਕਿੰਨਾ ਮੁਸ਼ਕਲ ਹੋ ਜਾਂਦਾ ਤੇ ਅਜਿਹੇ ਸਮੇਂ ਵਿੱਚ ਪੜ੍ਹਾਈ ਦੇ ਬਾਰੇ ਸੋਚਣਾ ਤਾਂ ਬਹੁਤ ਦੂਰ ਦੀ ਗੱਲ ਹੈ। ਉਸ ਵਕਤ ਇਨਸਾਨ ਨੂੰ ਫਿਕਰ ਹੁੰਦਾ ਹੈ ਕਿ ਪੇਟ ਕਿੱਥੋਂ ਤੇ ਕਿਵੇਂ ਭਰਨਾ। ਮੈਂ ਇਹੀ ਸਭ ਗੱਲਾਂ ਮਹਿਸੂਸ ਕੀਤੀਆਂ ਸੀ ਕਿ ਇੱਕ ਮਰਦ ਦੇ ਜਾਣ ਨਾਲ ਤੁਹਾਡੇ ਘਰ ਵਿੱਚ ਕਿੰਨੀ ਉਥਲ-ਪੁਥਲ ਹੋਈ ਹੋਵੇਗੀ। ਮੇਰੇ ਮਾਂ-ਬਾਪ ਕੋਲ ਤਾਂ ਮੇਰਾ ਦੂਜਾ ਭਰਾ ਸੀ, ਜਿਸ ਦੇ ਆਸਰੇ ਮੈਂ ਆਪਣਾ ਘਰ-ਬਾਰ ਛੱਡਿਆ, ਪਰ ਤੁਹਾਡੇ ਘਰ ਵਿੱਚ ਤਾਂ ਤੇਰੇ ਪਾਪਾ ਤੋਂ ਬਿਨਾਂ ਕੋਈ ਹੋਰ ਮਰਦ ਹੈ ਹੀ ਨਹੀਂ ਸੀ। ਇਸੇ ਕਰਕੇ ਮੈਂ ਆਪਣਾ ਸਾਰਾ ਕੀਮਤੀ ਸਮਾਂ ਦਾਅ ਤੇ ਲਾ ਕੇ ਤੈਨੂੰ ਤੇਰੀ ਮੰਜ਼ਿਲ ਤੱਕ ਪਹੁੰਚਾਉਣ ਦਾ ਸੋਚਿਆ। ਇਹ ਵੀ ਨਹੀਂ ਕਿ ਉਸ ਵਿੱਚ ਮੇਰੀ ਆਪਣੀ ਕੋਈ ਗਰਜ਼ ਸੀ। ਮੈਂ ਇਹ ਕਦੇ ਨਹੀਂ ਚਾਹਿਆ ਸੀ ਕਿ ਤੂੰ ਉੱਚੇ ਅਹੁਦੇ ਤੇ ਬੈਠੇਂ, ਫਿਰ ਮੈਂ ਤੇਰੇ ਨਾਲ ਵਿਆਹ ਕਰਵਾਵਾਂ ਤੇ ਸਾਡੀ ਜ਼ਿੰਦਗੀ ਵਧੀਆ ਗੁਜ਼ਰ ਜਾਵੇਗੀ। ਪਰ ਜਦ ਤੂੰ ਖੁਦ ਹੀ ਕਿਹਾ ਸੀ ਕਿ ਮੈਨੂੰ ਜਦ ਵਧੀਆ ਨੌਕਰੀ ਮਿਲ ਗਈ ਤਾਂ ਆਪਾਂ ਵਿਆਹ ਕਰਵਾ ਲਵਾਂਗੇ, ਮੈਂ ਉਸੇ ਗੱਲ ਤੇ ਪੱਕਾ ਸੀ ਕਿ ਸ਼ਾਇਦ ਤੇਰੇ ਦਿਲ ਵਿੱਚ ਮੇਰੇ ਤੋਂ ਬਿਨਾਂ ਹੋਰ ਕੋਈ ਹੈ ਹੀ ਨਹੀਂ। ਪਰ ਮੈਂ ਇਹ ਨਹੀਂ ਸੀ ਜਾਣਦਾ ਕਿ ਤੇਰੇ ਦਿਲ ਵਿੱਚ ਮੇਰੇ ਨਾਲੋਂ ਜ਼ਿਆਦਾ ਅਹਿਮੀਅਤ ਪੈਸੇ ਦੀ ਹੋ ਗਈ ਸੀ। ਇਸ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਪੈਸਾ ਇਨਸਾਨ ਨੂੰ ਬਦਲ ਦਿੰਦਾ ਹੈ। ਜਦ ਬੰਦਾ ਤਰੱਕੀ ਕਰਦਾ, ਕਮਾਉਂਦਾ ਤਾਂ ਅਕਸਰ ਉਸ ਦਾ ਦਿਮਾਗ ਖਰਾਬ ਹੋ ਜਾਂਦਾ। ਪਰ ਮੈਂ ਫਿਰ ਵੀ ਤੈਨੂੰ ਪਰਖਣਾ ਚਾਹੁੰਦਾ ਸੀ, ਇਸੇ ਕਰਕੇ ਉਸ ਦਿਨ ਤੇਰੀ ਪਾਰਟੀ ਵਿੱਚ ਤੇਰੀ ਖੁਸ਼ੀ ਵਿੱਚ ਸ਼ਾਮਲ ਹੋਣ ਆਇਆ ਸੀ।
ਪਰ ਮੈਂ ਫਿਰ ਵੀ ਤੈਨੂੰ ਵਿਆਹ ਦਾ ਆਫਰ ਨਹੀਂ ਸੀ ਦਿੱਤਾ। ਮੈਂ ਚਾਹੁੰਦਾ ਸੀ ਕਿ ਤੂੰ ਖੁਦ ਆਪਣੇ ਮੂੰਹੋਂ, ਆਪਣੇ ਪੂਰੇ ਮਨੋਂ ਮੈਨੂੰ ਕਹੇਂ, ਪਰ ਮੇਰੇ ਅੰਦਰ ਆਉਂਦਿਆਂ ਹੀ ਤੇਰੇ ਚਿਹਰੇ ਦਾ ਬਦਲਿਆ ਰੰਗ ਦੇਖ ਕੇ ਮੈਨੂੰ ਸਭ ਕੁਝ ਸਮਝ ਆ ਗਿਆ ਸੀ ਕਿ ਹੁਣ ਤੂੰ ਉਹ ਪਹਿਲਾਂ ਵਾਲੀ ਸੋਨੀਆ ਨਹੀਂ ਰਹੀ। ਪਰ ਮੈਂ ਫਿਰ ਵੀ ਤੇਰੇ ਚੰਗੇ ਲਈ ਹੀ ਦੁਆ ਕਰਾਂਗਾ। ਤੂੰ ਜਿੱਥੇ ਵੀ ਰਵੇਂ, ਖੁਸ਼ ਰਵੇਂ। ਇਹ ਕਾਰਡ ਲੈ ਕੇ ਮੇਰੇ ਦਫ਼ਤਰ ਵਿੱਚ ਚਲੀ ਜਾਵੀਂ। ਕਿਸੇ ਨਾ ਕਿਸੇ ਬ੍ਰਾਂਚ ਵਿੱਚ ਤੈਨੂੰ ਤੇਰੀ ਯੋਗਤਾ ਦੇ ਮੁਤਾਬਕ ਨੌਕਰੀ ਜ਼ਰੂਰ ਦੇ ਦੇਣਗੇ। ਜੇ ਤੂੰ ਚਾਹਵੇਂ ਤਾਂ ਮੇਰਾ ਨਾਮ ਵਰਤ ਸਕਦੀ ਹੈ। ਇੰਨਾ ਕਹਿ ਕੇ ਉਹ ਮੁੜ ਕੇ ਫੇਰ ਵਾਪਸ ਆਪਣੀ ਪਤਨੀ ਕੋਲ ਚਲਾ ਗਿਆ। ਨਾ ਕੋਈ ਤਾਨਾ, ਨਾ ਕੋਈ ਸਵਾਲ, ਨਾ ਕੋਈ ਬਦਲਾ, ਬਸ ਇੱਕ ਖਾਮੋਸ਼ ਜਿੱਤ ਜਿਸ ਨੂੰ ਬੋਲਾਂ ਦੀ ਲੋੜ ਨਹੀਂ ਸੀ। ਦੂਜੇ ਪਾਸੇ ਸੋਨੀਆ ਚਾਹ ਬਣਾਉਂਦੀ ਬਣਾਉਂਦੀ ਮਾਨਵ ਨੂੰ ਦੇਖਦੀ ਰਹੀ। ਜਿਸ ਮਾਨਵ ਨੂੰ ਉਸਨੇ ਕਦੇ ਠੁਕਰਾ ਦਿੱਤਾ ਸੀ, ਅੱਜ ਉਹੀ ਆਪਣੇ ਸੁਪਨਿਆਂ ਦੀ ਜ਼ਿੰਦਗੀ ਜਿਉ ਰਿਹਾ ਸੀ ਤੇ ਉਹ ਉਹਨਾਂ ਸੁਪਨਿਆਂ ਦੀ ਰਾਖ ਵਿੱਚ ਇਕੱਲੀ ਬੈਠੀ ਸੀ, ਜੋ ਸੁਪਨੇ ਉਸਨੇ ਘਮੰਡ ਦੀ ਅੱਗ ਵਿੱਚ ਸਾੜ ਦਿੱਤੇ ਸੀ। ਸੋ ਦੋਸਤੋ, ਕਦੇ-ਕਦੇ ਅਸੀਂ ਜਿਨ੍ਹਾਂ ਰਿਸ਼ਤਿਆਂ ਨੂੰ ਮਾਮੂਲੀ ਸਮਝ ਕੇ ਛੱਡ ਦਿੰਦੇ ਹਾਂ, ਉਹੀ ਰਿਸ਼ਤੇ ਸਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਕਮੀ ਬਣ ਜਾਂਦੇ ਆ। ਮਾਨਵ ਦੇ ਮਨ ਵਿੱਚ ਕਦੇ ਵੀ ਬਦਲੇ ਦੀ ਭਾਵਨਾ ਨਹੀਂ ਸੀ, ਪਰ ਉਸ ਦਾ ਬਦਲਾ ਸਮੇਂ ਨੇ ਲਿਆ ਤੇ ਇਸ ਤਰ੍ਹਾਂ ਲਿਆ ਕਿ ਜਿਸ ਨੂੰ ਸੋਨੀਆ ਸਾਰੀ ਜ਼ਿੰਦਗੀ ਯਾਦ ਰੱਖੇਗੀ। ਤੇ ਹੁਣ ਤੁਸੀਂ ਇਹ ਦੱਸੋ ਕਿ ਜੇ ਤੁਸੀਂ ਮਾਨਵ ਦੀ ਜਗ੍ਹਾ ਤੇ ਹੁੰਦੇ ਤਾਂ ਕੀ ਸੋਨੀਆ ਨੂੰ ਮਾਫ ਕਰ ਦਿੰਦੇ? ਤੁਸੀਂ ਕਿਸੇ ਦੇ ਧੋਖੇ ਨੂੰ ਭੁਲਾ ਕੇ ਕੀ ਉਸ ਨੂੰ ਦੁਬਾਰਾ ਤੋਂ ਅਪਣਾਉਂਦੇ ਜਾਂ ਫਿਰ ਚੁੱਪਚਾਪ ਆਪਣੀ ਜ਼ਿੰਦਗੀ ਵਿੱਚ ਅੱਗੇ ਚਲੇ ਜਾਂਦੇ? ਆਪਣੀ ਰਾਏ ਜ਼ਰੂਰ ਕਮੈਂਟ ਬਾਕਸ ਵਿੱਚ ਦੱਸਿਓ। ਕਹਾਣੀ ਕਿਵੇਂ ਦੀ ਲੱਗੀ, ਉਸ ਦੇ ਬਾਰੇ ਵੀ ਜ਼ਰੂਰ ਦੋ ਸ਼ਬਦ ਲਿਖਿਓ। ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਜਲਦੀ ਜਲਦੀ ਸਬਸਕ੍ਰਾਈਬ ਕਰ ਲਿਓ ਤਾਂ ਕਿ ਹਰ ਰੋਜ਼ ਵੱਖਰੀਆਂ ਤੇ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਅੰਤ ਤੱਕ ਕਹਾਣੀ ਸੁਣਨ ਲਈ ਬਹੁਤ-ਬਹੁਤ ਧੰਨਵਾਦ। ਮਿਲਦੇ ਹਾਂ ਕੱਲ ਇੱਕ ਹੋਰ ਕਿਸੇ ਨਵੀਂ ਕਹਾਣੀ ਦੇ ਨਾਲ। ਸ਼ੁਕਰੀਆ।